ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਜੀ ਆਲੂ ਤੇ ਪਕੌੜਿਆਂ ਦੀ ਸਬਜ਼ੀ ਬਣਾਈ ਜੀ। ਆਹ ਲਏ ਜੀ ਆਪਾਂ ਪਕੌੜੇ ਪੈਕਟ ਵਾਲੇ ਤੇ ਇੱਧਰ ਜਿਹੜੇ ਆਲੂ ਆ, ਇਹਨਾਂ ਨੂੰ ਆਪਾਂ ਉਬਾਲ ਲਿਆ ਤੇ ਇਹ ਆਲੂ ਆਪਾਂ 7-8 ਆਲੂ ਲਏ ਆ ਜੀ। ਤੇ ਇੱਧਰ ਉਹਨਾਂ ਨੂੰ ਹਜੇ ਕੱਟਣਾ ਵਾ ਜੀ। ਪਿਆਜ਼ ਆਪਾਂ ਛਿੱਲ ਕੇ ਧੋ ਲਏ ਆ ਤੇ ਨਾਲ ਲਿਆ ਜੀ ਦੋ ਟਮਾਟਰ ਤੇ ਨਾਲ ਲਿਆ ਜੀ ਅਦਰਕ, ਉਹਨੂੰ ਵੀ ਆਪਾਂ ਧੋ ਲਿਆ ਤੇ ਛਿੱਲ ਕੇ। ਤੇ ਆਹ ਲਈਆਂ ਜੀ ਆਪਾਂ ਚਾਰ ਮਿਰਚਾਂ ਲਈਆਂ ਜੀ। ਇੱਧਰ ਆਪਾਂ ਜਿਹੜਾ ਲਸਣ ਸੀ, ਉਹਨੂੰ ਛਿੱਲ ਕੇ ਤੇ ਧੋ ਲਿਆ ਵਾ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਜਿਹੜੇ ਆਲੂ ਆ, ਉਹਨਾਂ ਨੂੰ ਆਪਾਂ ਛਿੱਲ ਲਾਂਗੇ ਤੇ ਇੱਧਰ ਜਿਹੜੇ ਪਿਆਜ਼ ਵਾ, ਉਹਨਾਂ ਨੂੰ ਆਪਾਂ ਕੱਟ ਲੈਣਾ ਵਾ ਜੀ। ਤੇ ਜਿਹੜਾ ਲਸਣ ਤੇ ਅਦਰਕ, ਉਹਨਾਂ ਨੂੰ ਆਪਾਂ ਕਰ ਲਾਂਗੇ ਜੀ ਗ੍ਰੈਂਡਰ ਤੇ ਫਿਰ ਆਪਾਂ ਲਾਵਾਂਗੇ ਜੀ ਤੜਕਾ। ਜੀ ਆਲੂ ਵੀ ਆਪਾਂ ਛਿੱਲ ਲਏ ਆ ਤੇ ਇੱਧਰ ਆਪਾਂ ਜਿਹੜੇ ਪਿਆਜ਼ ਸੀ, ਉਹਨਾਂ ਨੂੰ ਕੱਟ ਲਿਆ ਵਾ ਤੇ ਇੱਧਰ ਲਸਣ ਤੇ ਅਦਰਕ ਨੂੰ ਆਪਾਂ ਕਰ ਲਿਆ ਜੀ ਗ੍ਰੈਂਡਰ। ਤੇ ਇਸ ਤੋਂ ਬਾਅਦ ਜਿਹੜੇ ਟਮਾਟਰ ਆ, ਉਹਨਾਂ ਨੂੰ ਆਪਾਂ ਬਾਅਦ ਚ ਗ੍ਰੈਂਡਰ ਕਰਾਂਗੇ। ਤੇ ਹੁਣ ਲਾਵਾਂਗੇ ਜੀ ਤੜਕਾ। ਇੱਧਰ ਆਪਾਂ ਰੱਖ ਲਈ ਕੜਾਹੀ ਤੇ ਇਹਦੇ ਵਿੱਚ ਕੜਛੀ ਪਾ ਲਿਆ ਜੀ, ਰਿਫਾਈਨਡ ਆਇਲ ਪਾਇਆ ਤੇ ਹੁਣ ਆਪਾਂ ਲਾਵਾਂਗੇ ਜੀ ਤੜਕਾ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਲਾਲ ਮਿਰਚ। ਤੇ ਹੁਣ ਆਪਾਂ ਪਾ ਦੇਵਾਂਗੇ ਜੀ ਪਿਆਜ਼। ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਭੁੰਨੀ ਜਾਵਾਂਗੇ ਤੇ ਇਹਨਾਂ ਨੂੰ ਥੋੜ੍ਹੇ ਜਿਹੇ ਬਰਾਊਨ ਕਰਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਥੋੜ੍ਹੇ ਜਿਹੇ ਰੈੱਡ ਜਿਹੇ ਕਰਨੇ ਆ ਜੀ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲਸਣ ਅਦਰਕ ਦੀ ਪੇਸਟ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਫਿਰ 5 ਮਿੰਟ ਵਾਸਤੇ ਭੁੰਨਾਂਗੇ। ਲਓ ਜੀ, ਹੁਣ ਆਪਾਂ ਇਹਦੇ ਚ ਪਾ ਦੇਵਾਂਗੇ ਜੀ ਅੱਧਾ ਚਮਚ ਜੀਰੇ ਦਾ। ਤੇ ਨਾਲ ਪਾਵਾਂਗੇ ਜੀ ਅੱਧਾ ਚਮਚ ਹਲਦੀ ਪਾਊਡਰ ਦਾ। ਤੇ ਨਾਲ ਪਾ ਦੇਵਾਂਗੇ ਜੀ ਅੱਧਾ ਚਮਚ ਨਮਕ ਦਾ, ਕਿਉਂਕਿ ਆਪਾਂ ਨਮਕ ਜ਼ਿਆਦਾ ਨਹੀਂ ਪਾਉਣਾ ਜੀ, ਇਹ ਆਪਣਾ ਆਪਣੀ ਸਬਜ਼ੀ ਦੇ ਹਿਸਾਬ ਨਾਲ ਪਾਉਣਾ ਵਾ ਜੀ। ਤੇ ਹੁਣ ਆਪਾਂ ਪਾ ਦੇਵਾਂਗੇ ਜੀ ਗਰਮ ਮਸਾਲਾ ਅੱਧਾ ਚਮਚ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਕਿਚਨ ਕਿੰਗ ਮਸਾਲਾ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨਦੇ ਜਾਵਾਂਗੇ।
ਤੇ ਹੁਣ ਆਪਾਂ ਪਾ ਦੇਵਾਂਗੇ ਜੀ ਟਮਾਟਰ ਦੀ ਪਿਊਰੀ। ਇਸ ਨੂੰ ਆਪਾਂ ਮਿਕਸੀ ਵਿੱਚ ਪੀਸ ਲਿਆ ਸੀਗਾ। ਇਸ ਤਰ੍ਹਾਂ ਕਰਕੇ ਤੜਕੇ ਦਾ ਬੜਾ ਸਵਾਦ ਆਉਂਦਾ ਜੀ। ਲਓ ਜੀ, ਹੁਣ ਆਪਾਂ ਪਾ ਦਾਂਗੇ ਅੱਧਾ ਚਮਚ ਦੇਗੀ ਮਿਰਚ ਦਾ। ਇਹਦੇ ਨਾਲ ਜਿਹੜੀ ਗ੍ਰੇਵੀ ਆ, ਉਹ ਬਹੁਤ ਅੱਛੀ ਬਣਦੀ ਹੈ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ 2-3 ਮਿੰਟ ਤੱਕ ਭੁੰਨ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਪਾਣੀ। ਪਾਣੀ ਆਪਾਂ ਇਹਦੇ ਵਿੱਚ 2 ਗਲਾਸ ਪਾਵਾਂਗੇ ਜੀ, ਕਿਉਂਕਿ ਆਪਾਂ ਜਿਹੜੀ ਗ੍ਰੇਵੀ ਬਣਾਉਣੀ ਆ ਤੇ ਇਸ ਕਰਕੇ ਆਪਾਂ 2 ਗਲਾਸ ਪਾਣੀ ਦੇ ਪਾਉਣੇ ਆ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਹਲਕਾ ਜਿਹਾ ਹਿਲਾ ਦਾਂਗੇ। ਤੇ ਜਿਹੜੇ ਆਲੂ ਪਾਉਣੇ ਆ, ਉਹ ਆਪਾਂ ਪਾਵਾਂਗੇ ਬਾਅਦ ਚ, ਕਿਉਂਕਿ ਇਹ ਉਬਲੇ ਹੋਏ ਆਲੂ ਆ। ਤੇ ਇੱਧਰ ਜਿਹੜੇ ਮਤਲਬ ਆ ਪਕੌੜੇ ਆ ਪੈਕਟ ਵਾਲੇ, ਇਹਨਾਂ ਨੂੰ ਆਪਾਂ 5 ਮਿੰਟ ਪਹਿਲਾਂ ਪਾਵਾਂਗੇ ਤੇ ਜਿਹੜੇ ਆਲੂ ਆ ਨੂੰ ਆਪਾਂ ਬਾਅਦ ਚ ਪਾਵਾਂਗੇ। ਤੇ ਇਸ ਕਰਕੇ ਜਦੋਂ ਇਹ ਥੋੜੀ ਜੀ ਉਬਾਲਾ ਖਾ ਜੂਗੀ ਤੇ ਫਿਰ ਆਪਾਂ ਪਾ ਦੇਣੇ ਆ ਜੀ ਪਕੌੜੇ। 5 ਮਿੰਟ ਆਪਾਂ ਰਿੰਨ ਲਈ ਆ ਤੇ ਹੁਣ ਆਪਾਂ ਗੈਸ ਕਰ ਦਿੰਦੇ ਆ ਜੀ ਬੰਦ। ਤੇ ਹੁਣ ਜਿਹੜੀ ਸਬਜ਼ੀ ਆ, ਉਹ ਆਪਣੀ ਬਣ ਗਈ ਆ ਜੀ। ਲਓ ਜੀ, ਇਸ ਤਰ੍ਹਾਂ ਦੀ ਗ੍ਰੇਵੀ ਬਣ ਗਈ ਆ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਜੀ। ਲਓ ਜੀ, ਜਿਹੜੀ ਸਬਜ਼ੀ ਆ ਆਪਣੀ ਬਿਲਕੁਲ ਰੈਡੀ ਹੋ ਗਈ ਆ ਤੇ ਇਹ ਬਹੁਤ ਹੀ ਮਸਾਲੇਦਾਰ ਤੇ ਸਵਾਦ ਸਬਜ਼ੀ ਬਣੀ ਆ ਜੀ। ਜਿਹੜੀ ਗ੍ਰੇਵੀ ਸੀ ਉਹ ਆਪਾਂ ਆਪਣੇ ਹਿਸਾਬ ਨਾਲ ਪਾਈ ਆ ਤੇ ਜੇ ਜ਼ਿਆਦਾ ਸਬਜ਼ੀ ਬਣਾਓਗੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ, ਜਿੱਦਾਂ ਦੀ ਗ੍ਰੇਵੀ ਚਾਹੁੰਦੇ ਆ ਉਦਾਂ ਦੀ ਬਣਾਓ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਕਰ ਦੇਣਾ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।